ਇਹ ਬੀਜੇਪੀ ਦੀ ਨੀਤੀ ਹੈ ਕਿ ਗਰੀਬਾਂ ਨੂੰ, ਦਲਿਤਾਂ ਨੂੰ ਨੌਕਰੀਆਂ ਤੋਂ ਪਿੱਛੇ ਕਰੋ, ਮਜਬੂਰ ਕਰੋ। ਜੇ ਉਹ ਨੌਕਰੀਆਂ ਲੈ ਵੀ ਜਾਣ, ਉਹਨਾਂ ਨੂੰ ਮਜਬੂਰ ਕਰੋ ਕਿ ਉਹ ਖੁਦਕੁਸ਼ੀਆਂ ਕਰਨ, ਉਹ ਮਰਨ, ਉਹ ਨੌਕਰੀਆਂ ਛੱਡ ਕੇ ਚਲੇ ਜਾਣ। ਔਰ ਮੈਂ ਪੁੱਛਣਾ ਚਾਹੁੰਦਾ ਬੀਜੇਪੀ ਦੀ ਲੀਡਰਸ਼ਿਪ ਨੂੰ, ਖਾਸ ਕਰਕੇ ਜਿਹੜੀ ਦਲਿਤ ਲੀਡਰਸ਼ਿਪ ਆ, ਚਾਹੇ ਉਹ ਪੰਜਾਬ ਦੀ ਆ, ਚਾਹੇ ਉਹ ਜਲੰਧਰ ਦੀ ਆ, ਤੁਸੀਂ ਚੁੱਪ ਕਿਉਂ ਆ? ਤੁਸੀਂ ਆਪਣੇ ਹੁਣ ਮੂੰਹ ਸੀ ਕਿਉਂ ਲਏ ਆ? ਬੋਲੋ, ਕੀ ਤੁਹਾਨੂੰ ਲੱਗਦਾ ਪੂਰਨ ਕੁਮਾਰ ਨਾਲ ਬੇਇਨਸਾਫੀ ਨਹੀਂ ਹੋਈ? ਜੇ ਬੇਇਨਸਾਫੀ ਹੋਈ ਆ ਤੇ ਦਲਿਤ ਲੀਡਰੋ ਬੋਲੋ, ਆਪਣੀ ਅੰਤਰ ਆਤਮਾ ਨੂੰ ਜਗਾਓ। ਇਸ ਦੇਸ਼ ਦੇ ਸੰਵਿਧਾਨ ਨੇ ਤੁਹਾਨੂੰ ਹੱਕ ਦਿੱਤੇ ਆ ਨੇਤਾ ਬਣਨ ਦੇ, ਤੇ ਤੁਸੀਂ ਉਹ ਫਰਜ਼ ਨਿਭਾਓ। ਅੱਜ ਬੀਜੇਪੀ ਦੇ ਮੋਹਰੇ ਗੋਡੇ ਨਾ ਟੇਕੋ, ਅੱਜ ਆਪਣੀ ਜ਼ੁਬਾਨ ਨਾ ਬੰਦ ਕਰੋ, ਤੇ ਇਸ ਕਰਕੇ ਬੋਲੋ, ਪੂਰਨ ਕੁਮਾਰ ਜੀ ਦੇ ਹੱਕ ਵਿੱਚ ਆਓ। ਔਰ ਇਹ ਪਹਿਲੀ ਘਟਨਾ ਨਹੀਂ ਹੈ ਔਰ ਇਹ ਨਾ ਹੀ ਲਾਸਟ ਘਟਨਾ ਹੈ। ਅਗਰ ਤੁਸੀਂ ਚੁੱਪੀ ਧਾਰੋਗੇ, ਅਗਰ ਤੁਸੀਂ ਗੋਡੇ ਟੇਕੋਗੇ, ਅਨੇਕਾਂ ਘਟਨਾਵਾਂ ਹੋਣਗੀਆਂ। ਮੈਂ ਆਮ ਆਦਮੀ ਪਾਰਟੀ ਦੇ ਨੈਸ਼ਨਲ ਕਨਵੀਨਰ ਸ਼੍ਰੀਮਾਨ ਅਰਵਿੰਦ ਕੇਜਰੀਵਾਲ ਜੀ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਸਭ ਤੋਂ ਪਹਿਲਾਂ ਝੰਡਾ ਚੱਕ ਕੇ ਇਹ ਆਵਾਜ਼ ਬੁਲੰਦ ਕੀਤੀ ਹੈ। ਸੋ ਆਮ ਆਦਮੀ ਪਾਰਟੀ ਉਨੀ ਦੇਰ ਤੱਕ ਇਹ ਸੰਘਰਸ਼, ਇਹ ਅੰਦੋਲਨ ਜਾਰੀ ਰੱਖੇਗੀ ਜਿੰਨੀ ਦੇਰ ਉਹ ਦੋਸ਼ੀਆਂ ਨੂੰ ਜੇਲ੍ਹ ਵਿੱਚ ਬੰਦ ਨਹੀਂ ਕੀਤਾ ਜਾਂਦਾ।
ਚੌਂਕ ਤੋਂ ਲੈ ਕੇ ਲਵ ਕੁਸ਼ ਚੌਂਕ ਤੱਕ ਕੈਂਡਲ ਮਾਰਚ ਕੀਤਾ। ਜੋ ਬੀਜੇਪੀ ਦੀ ਦਲਿਤ ਵਿਰੋਧੀ ਨੀਤੀ, ਜੋ ਇੱਕ ਆਈਪੀਐਸ ਵੱਲੋਂ ਇੱਕ ਖੁਦਕੁਸ਼ੀ ਕੀਤੀ ਗਈ ਪੂਰਨ ਕੁਮਾਰ ਜੀ, ਇਹਨਾਂ ਨੂੰ ਉਹਨਾਂ ਨੇ ਇੰਨਾ ਕੁ ਪ੍ਰੈਸ਼ਰਾਈਜ਼ ਕੀਤਾ ਬੀਜੇਪੀ ਨੇ ਕਿ ਉਹਨੂੰ ਆਤਮ ਹੱਤਿਆ ਕਰਨੀ ਪਈ। ਕਿਸ ਤਰ੍ਹਾਂ ਅਫਸਰ ਬਣਨਾ ਇੰਨਾ ਬਹੁਤ ਮੁਸ਼ਕਲ ਹੁੰਦਾ ਵੀ ਬੰਦਾ ਪੜ੍ਹ ਲਿਖ ਕੇ ਇੰਨੇ ਮੁਕਾਮ ਤੱਕ ਪਹੁੰਚਦਾ ਤੇ ਉਹਨੂੰ ਬਾਅਦ ਵਿੱਚ ਆਤਮ ਹੱਤਿਆ ਕਰਨੀ ਪੈਂਦੀ ਆ। ਉਹਦੇ ਦੋਸ਼ੀਆਂ ਨੂੰ ਸਜ਼ਾ ਮਿਲਣੀ ਚਾਹੀਦੀ ਆ। ਸੋ ਸਾਨੂੰ ਆਮ ਆਦਮੀ ਪਾਰਟੀ ਵੱਲੋਂ, ਸਾਡੇ ਅਰਵਿੰਦ ਕੇਜਰੀਵਾਲ ਜੀ ਸਾਡੇ ਸੁਪਰੀਮੋ ਸਾਹਿਬ ਔਰ ਸਾਡੇ ਸੀਐਮ ਸਾਹਿਬ ਭਗਵੰਤ ਸਿੰਘ ਮਾਨ ਜੀ ਵੱਲੋਂ ਅੱਜ ਪੂਰੇ ਪੰਜਾਬ ਵਿੱਚ ਰੋਸ ਔਰ ਕੈਂਡਲ ਮਾਰਚ ਔਰ ਧਰਨੇ ਦਿੱਤੇ ਗਏ ਤਾਂ ਕਿ ਉਹ ਦੋਸ਼ੀਆਂ ਨੂੰ ਸਜ਼ਾ ਮਿਲਣੀ ਚਾਹੀਦੀ ਆ, ਜਿਨ੍ਹਾਂ ਨੇ ਉਹਨਾਂ ਨੂੰ ਇਹ ਕਦਮ ਚੱਕਣ ਲਈ ਆਈਪੀਐਸ ਨੂੰ ਮਜਬੂਰ ਕੀਤਾ। ਦਲਿਤ ਵਿਰੋਧੀਆਂ ਨੀਤੀਆਂ ਨੂੰ ਅਸੀਂ ਬੀਜੇਪੀ ਵਾਲਿਆਂ ਨੂੰ ਚੱਲਣ ਨਹੀਂ ਦੇਵਾਂਗੇ। ਸੋ ਇਹੀ ਅਸੀਂ ਤੁਹਾਨੂੰ ਅੱਜ ਇਹੀ ਕੈਂਡਲ ਮਾਰਚ ਕੀਤਾ ਆ ਕਿ ਜਿਹੜਾ ਇਹ ਦਲਿਤ ਵਿਰੋਧੀ ਨੀਤੀਆਂ ਬੀਜੇਪੀ ਕਰ ਰਹੀ ਆ, ਉਹ ਅਸੀਂ ਚੱਲਣ ਨਹੀਂ ਦੇਵਾਂਗੇ। ਅਸੀਂ ਇੱਦਾਂ ਹੀ ਧਰਨੇ ਲਾਉਂਦੇ ਰਵਾਂਗੇ ਜਿੰਨੇ ਚਿਰ ਜਿਹੜੇ ਦੋਸ਼ੀਆਂ ਨੂੰ ਸਜ਼ਾ ਨਹੀਂ ਮਿਲਦੀ, ਔਰ ਅਸੀਂ ਇੱਦਾਂ ਹੀ ਧਰਨੇ ਲਾਉਂਦੇ ਰਵਾਂਗੇ। ਸਾਡੀ ਪੂਰੀ ਆਮ ਆਦਮੀ ਪਾਰਟੀ ਦੀ ਪੂਰੀ ਲੀਡਰਸ਼ਿਪ ਸਾਡੇ ਨਾਲ ਸੀ ਅੱਜ, ਜਿਹੜੀ ਕਿ ਅਸੀਂ ਆਪਣੇ ਕਾਰਪੋਰੇਸ਼ਨ ਚੌਂਕ ਤੋਂ ਲੈ ਕੇ ਲਵ ਕੁਸ਼ ਚੌਂਕ ਤੱਕ ਅੱਜ ਕੈਂਡਲ ਮਾਰਚ ਕੀਤਾ। ਅਸੀਂ ਇਹ ਬੀਜੇਪੀ ਦੀ ਨੀਤੀਆਂ ਦੇ ਵਿਰੁੱਧ ਕੀਤਾ ਜੀ, ਦਲਿਤ ਵਿਰੋਧੀ ਨੀਤੀਆਂ ਦੇ।
ਸਾਥੀਓ, ਤੁਸੀਂ ਸਾਰੇ ਜਾਣਦੇ ਹੋ ਕਿ ਕੁਝ ਦਿਨ ਪਹਿਲੇ ਹਰਿਆਣਾ ਦੇ ਵਿੱਚ ਜੋ ਘਟਨਾ ਵਾਪਰੀ, ਇੱਕ ਬਹੁਤ ਹੀ ਕਾਬਲ ਆਈਪੀਐਸ ਅਫਸਰ ਪੂਰਨ ਕੁਮਾਰ ਜੀ, ਜਿਨ੍ਹਾਂ ਨੂੰ ਸਰਕਾਰ ਵੱਲੋਂ ਇਤਨਾ ਮਜਬੂਰ ਕੀਤਾ ਗਿਆ, ਉੱਥੋਂ ਦੇ ਅਫੀਸਰ ਸਾਹਿਬਾਨ ਨੂੰ, ਉਹਨਾਂ ਨੇ ਇੱਕ ਦਲਿਤ ਵਿਰੋਧੀ ਲਹਿਰ ਚਲਾਈ, ਇੱਕ ਦਲਿਤ ਅਫਸਰ ਨੂੰ ਸੁਸਾਈਡ ਕਰਨੀ ਪਈ, ਆਤਮ ਹੱਤਿਆ ਕਰਨੀ ਪਈ। ਸਾਥੀਓ, ਅਗਰ ਇੱਕ ਆਈਪੀਐਸ ਅਫਸਰ ਨੂੰ ਇਤਨਾ ਦੁਖੀ ਕੀਤਾ ਜਾਏ ਕਿ ਉਹਨੂੰ ਸੁਸਾਈਡ ਕਰਨੀ ਪਵੇ, ਤੁਸੀਂ ਹਿਸਾਬ ਲਗਾਓ ਕਿ ਆਮ ਦਲਿਤ ਸਮਾਜ ਦਾ ਦੇਸ਼ ਵਿੱਚ ਕੀ ਹਾਲ ਹੋਏਗਾ। ਮੋਢੇ ਨਾਲ ਮੋਢਾ ਮਿਲਾ ਕੇ ਅੱਜ ਆਵਾਜ਼ ਚੁੱਕੀ ਹੈ ਕਿ ਜਦ ਤੱਕ ਦਲਿਤ ਸਮਾਜ ਦੇ ਆਈਪੀਐਸ ਅਫਸਰ ਨੂੰ, ਜਿਨ੍ਹਾਂ ਦੇ ਐਫਆਈਆਰ ਹੋਈ ਹੈ, ਜਦ ਤੱਕ ਉਹਨਾਂ ਨੂੰ ਗ੍ਰਿਫਤਾਰ ਨਹੀਂ ਕੀਤਾ ਜਾਂਦਾ, ਜਦ ਤੱਕ ਉਹਨਾਂ ਨੂੰ ਸਜ਼ਾ ਨਹੀਂ ਦਿੱਤੀ ਜਾਂਦੀ, ਤਦ ਤੱਕ ਆਮ ਆਦਮੀ ਪਾਰਟੀ ਸਾਰੇ ਪੰਜਾਬ ਔਰ ਸਾਰੇ ਦੇਸ਼ ਵਿੱਚ ਜੋ ਹੈ ਮੁਜ਼ਾਹਰਾ ਕਰੇਗੀ ਔਰ ਉਹਨਾਂ ਨੂੰ ਸਜ਼ਾ ਦਵਾ ਕੇ ਰਹੇਗੀ। ਅਸੀਂ ਇਹ ਵੀ ਮੰਗ ਕਰਨੇ ਆ ਕਿ ਸਾਨੂੰ ਹੱਕ ਚਾਹੀਦਾ ਹੈ ਜੋ ਡਾਕਟਰ ਭੀਮ ਰਾਓ ਅੰਬੇਦਕਰ ਜੀ ਨੇ। ਦੇਖੋ, ਇੱਕ ਇਤਨਾ ਕਾਬਲ ਅਫਸਰ ਅਗਰ ਆਪਣੀ ਮਿਹਨਤ ਨਾਲ ਬਣਿਆ ਹੈ, ਪਰ ਇਹ ਨਾਨ ਐਸਸੀ ਲੋਕਾਂ ਨੂੰ ਬਰਦਾਸ਼ਤ ਨਹੀਂ ਹੁੰਦਾ। ਖਾਸ ਕਰਕੇ ਜਿੱਥੇ ਜਿੱਥੇ ਬੀਜੇਪੀ ਦਾ ਰਾਜ ਹੈਗਾ, ਉੱਥੇ ਉੱਥੇ ਦਲਿਤਾਂ ਨਾਲ ਜ਼ਿਆਦਾ ਅਤਿਆਚਾਰ ਹੁੰਦਾ ਹੈ। ਅਸੀਂ ਮੰਗ ਕਰ ਰਹੇ ਹਾਂ ਕਿ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ ਜਿਨ੍ਹਾਂ ਲੋਕਾਂ ਨੇ ਇੱਕ ਕਾਬਲ ਅਫਸਰ ਨੂੰ, ਦੇਖੋ ਹੈਰਾਨੀ ਦੀ ਗੱਲ ਹੈ ਕਿ ਉਹਨਾਂ ਦੀ ਵਾਈਫ ਜੇ ਉਹ ਵੀ ਇੱਕ ਆਈਏਐਸ ਅਫਸਰ ਹੈਗੀ ਹੈ। ਸੋ ਇਸ ਕਰਕੇ ਇਹ ਦੋਨੇ ਮੀਆਂ ਬੀਬੀ, ਇੱਕ ਆਈਪੀਐਸ, ਇੱਕ ਆਈਏਐਸ, ਸੋ ਇਤਨੇ ਅਗਰ ਕਾਬਲ ਪੜ੍ਹੇ ਲਿਖੇ ਅਫਸਰਾਂ ਨੂੰ ਅਗਰ ਆਪਣੀ ਸੁਸਾਈਡ ਕਰਨੀ ਪੈਂਦੀ ਹੈ, ਆਤਮ ਹੱਤਿਆ ਕਰਨੀ ਪੈਂਦੀ ਹੈ, ਤੇ ਫਿਰ ਆਮ ਲੋਕਾਂ ਦਾ ਕੀ ਹਾਲ ਹੋਏਗਾ? ਅਸੀਂ ਐਸੀ ਹਰਿਆਣਾ ਸਰਕਾਰ ਦੀ ਇਹ ਕੀਤੀ ਹੋਈ ਘਟੀਆ ਹਰਕਤ ਨੂੰ ਕੰਡੈਮ ਕਰਨੇ ਆ ਔਰ ਮੰਗ ਕਰਨੇ ਆ ਕਿ ਦੋਸ਼ੀਆਂ ਦੇ ਖਿਲਾਫ ਜਲਦੀ ਤੋਂ ਜਲਦੀ ਕਾਰਵਾਈ ਕੀਤੀ ਜਾਵੇ, ਉਹਨਾਂ ਨੂੰ ਗ੍ਰਿਫਤਾਰ ਕਰਕੇ ਜੇਲ੍ਹ 'ਚ ਭੇਜਿਆ ਜਾਵੇ। ਬਹੁਤ ਬਹੁਤ ਧੰਨਵਾਦ।